ਬਾਬੇ ਨੂੰ ਲਿਆਉਣਾ ਹੀ ਲਿਆਉਣਾ ਤਾਂ ਲੈ ਆ। ਤੇ ਪਰ ਮੈਂ ਵੀ ਐਤਕੀ ਉਹਦੀ ਪ੍ਰੀਖਿਆ ਲਊਂਗਾ ਬਾਬੇ ਦੀ, ਜਿਹੜਾ ਸਾਧ ਤੁਸੀਂ ਲਿਆਓਗੇ।
ਲੈ ਲਈ, ਕੋਈ ਗੱਲ ਨਹੀਂ, ਪ੍ਰੀਖਿਆ ਲੈਣੀ ਤੂੰ ਬਾਬੇ ਦੀ।
ਹਾਂ, ਤੇ ਜੇ ਮੇਰੀ ਪ੍ਰੀਖਿਆ ਦੇ ਵਿੱਚ ਫੇਲ ਹੋ ਗਿਆ ਤੇ ਛਿੱਤਰ ਪਰੇਡ ਤੁਹਾਨੂੰ ਨਾਲ ਕਰਨੀ ਪਊ ਬਾਬੇ ਦੇ।
ਮੈਂ ਜਮਾਂ ਹੀ ਨਾਲ ਲਾਉਂਗਾ ਜੇ।
ਪਾਣੀ ਐਂ ਲੱਗਦਾ ਯਾਰ ਜਿਵੇਂ ਘਟ ਗਿਆ ਹੁੰਦਾ। ਮੋਟਰ ਹੀ ਬੰਦ ਪਈ ਆ ਲੈ। ਉਹ ਬਾਪੂ, ਮੋਟਰ ਕਾਹਤੋਂ ਬੰਦ ਕਰਤੀ? ਲਾਈਟ ਤਾਂ ਚੱਲੀ ਜਾਂਦੀ ਯਾਰ ਅਜੇ। ਉਹ ਮੋਟਰ ਕਾਹਤੋਂ ਬੰਦ ਕਰਤੀ? ਕਿਆਰਾ ਅੱਧ ਵਿਚਾਲੇ ਪਿਆ ਹਜੇ।
ਲਾਈਟ ਤਾਂ ਮੈਨੂੰ ਪਤਾ ਹੈ ਕਿ ਬੱਲਬ ਜਗੀ ਜਾਂਦਾ, ਆਪਣਾ ਬੋਰ ਹੀ ਪਾਣੀ ਛੱਡ ਗਿਆ। ਮੈਨੂੰ ਤਾਂ ਘੰਟਾ ਹੋ ਗਿਆ ਮੱਥਾ ਮਾਰੀ ਜਾਂਦੇ ਨੂੰ, ਤੂੰ ਤਾਂ ਉਧਰ ਭੱਜ ਗਿਆ।
ਓ ਯਾਰ ਬਾਪੂ, ਤੈਨੂੰ ਕਿੰਨੇ ਵਾਰੀ ਕਿਹਾ ਵੀ ਆਪਾਂ ਬੋਰ ਨਵਾਂ ਕਰਾ ਲਈਏ। ਇਹ 250 ਫੁੱਟ ਤੇ ਦਾ ਬੋਰ ਆ, ਹੁਣ ਪਾਣੀ ਦਾ ਲੈਵਲ ਡੂੰਘਾ ਹੋ ਗਿਆ, ਤਾਂ ਕਰਕੇ ਪਾਣੀ ਛੱਡ ਜਾਂਦਾ ਯਾਰ ਨਿੱਤ ਇਹ। ਤੂੰ ਗੱਲ ਹੀ ਨਹੀਂ ਮੰਨਦਾ ਗਾ।
ਪਹਿਲਾਂ ਤਾਂ ਯਾਰ ਉਹ ਬੋਰ ਕੀਤਾ, ਉਹ ਵੀ ਪਾਣੀ ਛੱਡ ਗਿਆ। ਹੁਣ ਇਹ ਕੀਤਾ, ਹੁਣ ਇਹ ਵੀ ਪਾਣੀ ਛੱਡ ਗਿਆ। ਹੁਣ ਵੀ ਆਪਾਂ ਕਿਸੇ ਬਾਬੇ ਤੋਂ ਪੁੱਛ ਕੇ ਕਰਾਵਾਂਗੇ।
ਓ ਯਾਰ ਬਾਪੂ, ਬਾਬਿਆਂ ਬੂਬਿਆਂ ਦੀਆਂ ਗੱਲਾਂ ਨਾ ਮੇਰੇ ਕੋਲੇ ਕਰਿਆ ਕਰ ਯਾਰ। ਬਾਬੇ ਬੂਬੇ ਤੋਂ ਨਹੀਂ ਪੁੱਛਣਾ ਗਾ, ਚੁੱਪ ਕਰਕੇ ਇੱਥੇ 550 ਫੁੱਟ ਤੇ ਬੋਰ ਕਰਾ ਲਈਏ। ਆਪਣੇ ਕਿੰਨੇ ਆਂਢੀਆਂ ਗੁਆਂਢੀਆਂ ਨੇ ਕਰਾਏ ਆ, ਪੂਰਾ ਵਧੀਆ ਪਾਣੀ ਹੈ 550 ਫੁੱਟ ਤੇ।
ਪਹਿਲੇ ਦੋ ਬੋਰ ਤੂੰ ਆਪਦੀ ਮਰਜ਼ੀ ਨਾਲ ਕਰਾਏ ਸੀ ਨਾ, ਹੁਣ ਤੀਜਾ ਆਪਾਂ ਕਿਸੇ ਬਾਬੇ ਦੀ ਮਰਜ਼ੀ ਨਾਲ ਕਰਾਵਾਂਗੇ। ਉਹ ਆਪਾਂ ਨੂੰ ਜਗ੍ਹਾ ਦੱਸੂਗਾ, ਆਪਾਂ ਉੱਥੇ ਹੀ ਬੋਰ ਕਰਾਂਗੇ।
ਕਿਵੇਂ ਬਾਈ, ਕੀ ਗੱਲ ਹੋ ਗਈ? ਲੜੀਏ ਜਾਂਦੇ ਆ ਪਿਓ ਪੁੱਤ, ਕੀ ਰੌਲਾ ਪਾਈ ਜਾਂਦੇ ਆ?
ਓ ਯਾਰ ਬਾਪੂ ਨੇ ਨਾ ਬੋਰ ਪਹਿਲਾਂ ਕਰਾਇਆ ਸੀ, ਚੱਲ 250 ਫੁੱਟ ਤੇ ਸੀਗਾ, ਉਦੋਂ ਪਹਿਲਾਂ 80 ਫੁੱਟ ਤੇ ਸੀ, ਉਹ ਦੋਨੇ ਪਾਣੀ ਛੱਡ ਗਏ। ਹੁਣ ਲੈਵਲ ਤੈਨੂੰ ਪਤਾ ਵੀ ਡੂੰਘਾ ਹੋ ਗਿਆ ਪਾਣੀ ਦਾ।
ਅੱਛਾ। ਹਾਂ।
ਹੁਣ ਮੈਂ ਕਿਹਾ ਵੀ ਇੱਥੇ ਆਪਾਂ ਨਵਾਂ ਬੋਰ ਕਰਾ ਲਈਏ। ਅੱਜ ਫੇਰ ਹੁਣ ਕਿਆਰਾ ਅੱਧ ਵਿਚਾਲੇ ਰਹਿ ਗਿਆ। ਆਂਹਦਾ ਬਾਬੇ ਤੋਂ ਪੁੱਛ ਕੇ ਕਰਾਉਣਾ। ਹੁਣ ਤੂੰ ਯਾਰ ਸਿਆਣਾ ਬੰਦਾ, ਤੂੰ ਰਾਏ ਦੇ ਵੀ ਬਾਬੇ ਨੂੰ ਪੁੱਛਣ 'ਚ ਫਾਇਦਾ ਹੁੰਦਾ ਅੱਜ ਕੱਲ੍ਹ, ਵੀ ਆਪਦੀ ਮਰਜ਼ੀ ਨਾਲ ਬੰਦਾ ਯਾਰ।
ਨਹੀਂ ਨਹੀਂ ਯਾਰ ਬਈ, ਇਹਨੇ ਪਹਿਲਾਂ ਆਪਦੀ ਮਰਜ਼ੀ ਨਾਲ ਦੋ ਕਰਾਏ ਸੀ ਬੋਰ, ਤੇ ਹੁਣ ਆਪਾਂ ਬਾਬੇ ਦੀ ਮਰਜ਼ੀ ਨਾਲ ਕਰਾਵਾਂਗੇ।
ਹਾਂ ਬਾਈ, ਉਹ ਜਿਹੜਾ ਸਾਡਾ ਬੋਰ ਆ ਨਾ, ਅਸੀਂ ਵੀ ਉਹ ਬਾਬੇ ਤੋਂ ਪੁੱਛ ਕੇ ਕਰਾਇਆ ਸੀ। ਮੇਰੀ ਨਿਗਾਹ 'ਚ ਇੱਕ ਚੰਗਾ ਬਾਬਾ ਹੈਗਾ, ਤੁਸੀਂ ਵੀ ਉਹ ਤੋਂ ਪੁੱਛ ਕੇ ਕਰਾਇਓ ਬੋਰ। ਮੈਂ ਉਹਨੂੰ ਲੈ ਕੇ ਆਉਣਾ ਗਾ।
ਓ ਯਾਰ ਬਾਈ, ਬੋਰ ਤਾਂ ਯਾਰ ਇਹ ਕਿੰਨੇ ਲੋਕ ਕਰਾਉਂਦੇ ਆ, ਕਿਸੇ ਨੇ ਹੋਰ ਤਾਂ ਪੁੱਛਿਆ ਨਹੀਂ ਬਾਬੇ ਤੋਂ।
ਨਹੀਂ ਨਹੀਂ
ਇਹ ਯਾਰ ਵਹਿਮ ਭਰਮ ਆ ਆਪਣੇ ਸਾਰੇ।
ਨਹੀਂ ਨਹੀਂ, ਜੇ ਮੁੰਡਾ ਕਹਿੰਦਾ ਤਾਂ ਫਿਰ ਹੋਊਗਾ ਹੀ, ਕੋਈ ਗੱਲ ਹੀ ਹੋਊ ਬਾਬੇ 'ਚ ਕੋਈ।
ਓ ਬਾਪੂ ਯਾਰ, ਮੈਂ ਤੈਨੂੰ ਕਿੰਨੇ ਵਾਰੀ ਸਮਝਾਵਾਂ, ਅੱਜ ਕੱਲ੍ਹ ਪਤਾ ਡੇਰਿਆਂ ਦੇ ਵਿੱਚ ਕਿੰਨਾ ਕੁਛ ਹੋਈ ਜਾਂਦਾ ਆ। ਨਿੱਕੇ ਨਿੱਕੇ 10-10 ਸਾਲਾਂ ਦੇ ਜਵਾਕਾਂ ਨਾਲ ਰੇਪ ਹੋਈ ਜਾਂਦੇ ਆ ਡੇਰਿਆਂ ਦੇ ਵਿੱਚ। ਨੌਜਵਾਨ ਕੁੜੀਆਂ 16-16, 17-17 ਸਾਲਾਂ ਦੀਆਂ ਲੈ ਗਏ ਅਗਲੇ ਡੇਰਿਆਂ ਦੇ ਵਿੱਚ, ਮੁੜ ਕੇ ਥਿਆਈਆਂ ਨਹੀਂ, ਨਾ ਉਹ ਮਰੀਆਂ ਥਿਆਈਆਂ ਤੇ ਨਾ ਜਿਉਂਦੀਆਂ ਥਿਆਈਆਂ। ਅੱਜ ਕੱਲ੍ਹ ਕਲਯੁੱਗ ਆ, ਅੱਜ ਕੱਲ੍ਹ ਬਾਬਿਆਂ ਤੇ ਨਹੀਂ ਭਰੋਸਾ ਕਰਨਾ ਚਾਹੀਦਾ ਗਾ। ਤੁਹਾਡੀ ਫੇਰ ਯਾਰ ਉਹੀ ਪੁਰਾਣੀ ਮੱਤ। ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਕਿਉਂ ਲਾਇਆ ਸੀਗਾ? ਵੀ ਗੁਰੂ ਗ੍ਰੰਥ ਸਾਹਿਬ ਨੂੰ ਹੀ ਮੰਨੋ। ਉਹਨਾਂ ਨੂੰ ਪਤਾ ਸੀ ਵੀ ਅੱਗੇ ਘੋਰ ਕਲਯੁੱਗ ਆਉਣ ਵਾਲਾ ਤੇ ਚਿੱਟੇ ਲੀੜਿਆਂ ਦੇ ਵਿੱਚ ਨਾ, ਚਿੱਟੇ ਬਾਣਿਆਂ ਦੇ ਵਿੱਚ ਕਾਲੇ ਭੇੜੀਏ ਲੁਕੇ ਹੋਣਗੇ, ਜਿਹੜੇ ਸਾਡੇ ਬੱਚਿਆਂ ਨੂੰ ਨੋਚ-ਨੋਚ ਕੇ ਖਾਣਗੇ। ਅਸੀਂ ਫੇਰ ਨਹੀਂ ਯਾਰ ਬਾਬਿਆਂ ਦਾ ਖਹਿੜਾ ਛੱਡਦੇ, ਕਮਾਲ ਹੋਈ ਜਾਂਦਾ। ਨਿੱਤ ਕਿੰਨੀਆਂ ਖਬਰਾਂ ਆਈ ਜਾਂਦੀਆਂ ਟੀਵੀਆਂ ਤੇ।
ਤੂੰ ਮੈਨੂੰ ਲੈਕਚਰ ਨਾ ਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਆਪਾਂ ਕਿਹੜਾ ਬਾਬੇ ਕੋਲ ਜਾਣਾ ਜਾਂ ਆਪਾਂ ਕੋਈ ਆਪਦੇ ਜਵਾਕ ਛੱਡ ਕੇ ਆਉਣੇ ਆ? ਬਾਬਾ ਤਾਂ ਇੱਥੇ ਆ ਜਾਊਗਾ, ਆਪਾਂ ਉਹ ਤੋਂ ਪੁੱਛ ਲੈਣਾ ਕਿ ਆਪਾਂ ਕਿੱਥੇ ਬੋਰ ਕਰਾਂਗੇ।
ਚੱਲ ਕੋਈ ਨਹੀਂ ਬਾਈ, ਫਿਰ ਬਾਪੂ ਸਹੀ ਕਹਿੰਦਾ। ਕੇਰਾਂ ਮੈਂ ਉਹਨੂੰ ਲੈ ਆਉਣਾ ਬਾਬੇ ਨੂੰ, ਆਪਾਂ ਪੁੱਛ ਕੇ ਬੋਰ ਹੀ ਕਰਾਉਣਾ। ਜੇ ਆਪਾਂ ਨੂੰ ਚੰਗਾ ਲੱਗਾ ਤਾਂ ਕਰਾ ਲਾਂਗੇ, ਨਹੀਂ ਲੱਗਾ ਤਾਂ ਫਿਰ ਆਪਾਂ ਮਰਜ਼ੀ ਨਾਲ ਕਰ ਲਾਂਗੇ। ਵੈਸੇ ਅਸੀਂ ਵੀ ਆਪਦਾ ਉਹ ਬੋਰ ਕਰਾਇਆ ਹੀ ਆ।
ਦੇਖ ਭਰਾਵਾ, ਮੈਂ ਤਾਂ ਯਾਰ ਇਹਨਾਂ ਵਹਿਮਾਂ ਭਰਮਾਂ ਨੂੰ ਮੰਨਦਾ ਨਹੀਂ, ਤੇ ਬਾਪੂ ਜੇ ਤੂੰ ਬਾਹਲਾ ਜ਼ੋਰ ਖੜੇ ਪੈਣਾ ਨਾ ਵੀ ਬਾਬੇ ਨੂੰ ਲਿਆਉਣਾ ਹੀ ਲਿਆਉਣਾ, ਤਾਂ ਲੈ ਆ। ਤੇ ਪਰ ਮੈਂ ਵੀ ਐਤਕੀ ਉਹਦੀ ਪ੍ਰੀਖਿਆ ਲਊਂਗਾ ਬਾਬੇ ਦੀ, ਜਿਹੜਾ ਸਾਧ ਤੁਸੀਂ ਲਿਆਓਗੇ।
ਤੂੰ ਲੈਣੀ, ਕੋਈ ਗੱਲ ਨਹੀਂ, ਪ੍ਰੀਖਿਆ ਲੈਣੀ ਤੂੰ ਬਾਬੇ ਦੀ।
ਹਾਂ, ਤੇ ਜੇ ਮੇਰੀ ਪ੍ਰੀਖਿਆ ਦੇ ਵਿੱਚ ਫੇਲ ਹੋ ਗਿਆ ਤੇ ਛਿੱਤਰ ਪਰੇਡ ਤੁਹਾਨੂੰ ਨਾਲ ਕਰਨੀ ਪਊ ਬਾਬੇ ਦੇ।
ਮੈਂ ਜਮਾਂ ਹੀ ਨਾਲ ਲਾਉਂਗਾ ਜੇ ਕੋਈ।
ਤੂੰ ਦੱਸ ਬਈ।
ਕੋਈ ਨਹੀਂ ਬਾਈ, ਜ਼ਰੂਰ।
ਜੇ ਗੱਲ ਸੁਣ ਲੈ ਮੁੰਡਾ, ਜੇ ਬਾਬਾ ਢੋਂਗੀ ਨਿਕਲਿਆ ਅਸੀਂ ਦੋਵੇਂ ਉਹਨਾਂ ਦੇ ਛਿੱਤਰ ਮਾਰ ਕੇ ਭਜਾਵਾਂਗੇ ਇੱਥੋਂ।
ਠੀਕ ਆ, ਠੀਕ ਆ ਬਾਪੂ ਜੀ, ਠੀਕ ਹੈ, ਠੀਕ ਆ ਜੀ।
ਠੀਕ ਆ, ਤੂੰ ਬਾਬਾ ਸੱਦ।
ਸੱਦ ਕੇ ਲਿਆ ਜਾ।
ਜੈ ਹੋ ਬਾਬਾ ਜੀ ਦੀ। ਬਾਬਾ ਜੀ, ਆਹ ਤੁਹਾਡੇ ਲਈ ਛਕਣ ਲਈ ਫਲ ਲਿਆਇਆ। ਬਾਬਾ ਜੀ, ਇੱਕ ਨਾ ਕੰਮ ਸੀਗਾ ਜੀ। ਉਹ ਜਿਵੇਂ ਆਪਣੇ ਖੇਤ ਨਹੀਂ ਬੋਰ ਕੀਤਾ ਸੀਗਾ ਜੀ, ਤੇ ਉਹ ਮੇਰਾ ਕੋਈ ਯਾਰ ਮਿੱਤਰ ਹੈ ਜੀ, ਤੇ ਤੁਸੀਂ ਉਹਨਾਂ 'ਤੇ ਵੀ ਕਿਰਪਾ ਕਰਨੀ ਹੈ ਜੀ। ਉਹਨਾਂ ਦੇ ਖੇਤ ਜਾ ਕੇ ਵੀ ਨਾ ਤੁਸੀਂ ਉਹ ਦੱਸਣਾ ਵੀ ਉਹਨਾਂ ਨੇ ਬੋਰ ਕਰਾਉਣਾ ਜੀ, ਤੇ ਉਹਨਾਂ 'ਤੇ ਵੀ ਕਿਰਪਾ ਕਰੋ ਬਾਬਾ ਜੀ ਤੁਸੀਂ।
ਲੈ ਬੱਚਾ, ਤੂੰ ਸਾਡੇ ਕੋਲ ਸੁਬਾਹ ਆਈ ਤੇ ਸੁਬਾਹ ਕੜੀ ਚਾਹ ਵੀ ਬਣਾ ਲਿਆਈ। ਅੱਜ ਬਾਬਿਆਂ ਦੇ ਨਸ਼ੇ ਪੱਤੇ ਛੜੇ ਪਏ ਹੈਗੇ।
ਠੀਕ ਹੈ ਬਾਬਾ ਜੀ।
ਤੇ ਭੇਟਾ ਭੂਟਾ ਦੀ ਗੱਲ ਬੱਚਾ ਤੂੰ ਆਪ ਹੀ ਕਰ ਲਈ ਉਹਨਾਂ ਨਾਲ।
ਕੋਈ ਨਹੀਂ ਬਾਬਾ ਜੀ, ਜੇ ਤੁਸੀਂ ਉਹਨਾਂ ਦੀ ਤੁਹਾਡੀ ਗੱਲ ਉਹਨਾਂ ਨੂੰ ਸਹੀ ਲੱਗੀ ਜੀ, ਫਿਰ ਉਹ ਤੁਹਾਨੂੰ ਮੂੰਹੋਂ ਮੰਗ ਵੀ ਭੇਟਾ ਦਵਾਵਾਂਗੇ ਜੀ।
ਕੋਈ ਨਹੀਂ ਬੱਚਾ, ਸੁਬਾਹ ਆਈ ਤੂੰ ਸਾਡੇ ਕੋਲ ਤੇ ਚਾਹ ਨਾ ਭੁੱਲ ਆਈ।
ਠੀਕ ਹੈ ਬਾਬਾ ਜੀ, ਠੀਕ ਹੈ ਜੀ, ਸੱਤ ਬਚਨ ਬਾਬਾ ਜੀ। ਜੈ ਹੋ ਬਾਬਾ ਜੀ। ਬਾਬਾ ਜੀ, ਉਹ ਕੱਲ੍ਹ ਮੈਂ ਗੱਲ ਕਰਕੇ ਗਿਆ ਸੀ ਨਾ ਜੀ ਤੁਹਾਡੇ ਨਾਲ, ਤਾਂ ਬਾਬਾ ਜੀ ਆ ਮੈਂ ਚਾਹ ਲਿਆਂਦੀ ਜੀ, ਤੇ ਕਿਰਪਾ ਕਰੋ ਜੀ ਹੁਣ ਉਹਨਾਂ 'ਤੇ ਵੀ, ਮੇਰੇ ਨਾਲ ਚੱਲੋ ਜੀ।
ਅੱਛਾ ਬੱਚਾ, ਚੱਲਦੇ ਆਂ ਬੱਚਾ, ਪਹਿਲਾਂ ਚਾਹ ਪੀ ਲਈਏ।
ਕੋਈ ਨਹੀਂ ਬਾਬਾ ਜੀ, ਚਾਹ ਛਕੋ ਜੀ।
ਹਾਂਜੀ। ਚੱਲ ਬੱਚਾ, ਹੁਣ ਖੜਿਆ ਅੱਜ ਬਾਬਿਆਂ ਦੇ ਨਸ਼ੇ, ਆਹ ਤਾਂ ਸਵਾਦ ਹੀ ਲਿਆ ਤਾ। ਚੱਲ ਬੱਚਾ।
ਯਾਰ ਬਾਬਾ ਗਲਤ ਵੀ ਨਾ ਨਿਕਲ ਜੇ, ਮੈਂ ਉਹਨਾਂ ਨਾਲ ਵਾਅਦਾ ਵੀ ਕਰਿਆ ਵੀ ਬਾਬਾ ਸਹੀ ਆ, ਤੇ ਮੈਂ ਉਹਨਾਂ ਨੂੰ ਕਹਿ ਵੀ ਆਇਆ ਵੀ ਜੇ ਬਾਬੇ ਦਾ ਬਚਨ ਗਲਤ ਨਿਕਲ ਗਿਆ ਤਾਂ ਇਹਦੇ ਛਿੱਤਰ ਪਰੇਡ ਕਰਿਓ, ਮੈਨੂੰ ਬਾਬੇ ਦਾ ਸ਼ਰਾਪ ਵੀ ਨਾ ਲੱਗ ਜੇ। ਚੱਲ ਐਂ ਕਰਾਂਗੇ ਆਪਾਂ ਬਾਬੇ ਨੂੰ ਉੱਥੇ ਛੱਡ ਕੇ ਤੇ ਬਹਾਨਾ ਲਾ ਕੇ ਆਪ ਘਰ ਨੂੰ ਨਿਕਲ ਜਾਂਗੇ। ਬਾਕੀ ਚਲੋ ਉੱਥੇ ਜਾ ਕੇ ਵੇਖਦੇ ਹਾਂ।
ਨਾਲੇ ਸ਼ੋਰ ਜਿਹਾ ਆਂਦਾ ਤਾਂ ਸੀ ਯਾਰ, ਬਾਬੇ ਨੂੰ ਮੈਂ ਤੜਕੇ ਲੈ ਕੇ ਆਉਂਗਾ, ਹਜੇ ਤੱਕ ਪਤੰਦਰ ਆਏ ਹੀ ਨਹੀਂ। ਹੋ ਆਉਂਦੇ ਹੁਣ ਨਵਾਂ ਬੋਰ ਲਵਾਵਾਂਗੇ ਬਾਬੇ ਤੋਂ ਪੁੱਛ ਕੇ। ਆ ਗਏ ਬਾਬਾ ਜੀ, ਜੈ ਹੋ ਬਾਬਿਆਂ ਦੀ।
ਅਸ਼ੀਰਵਾਦ ਬੱਚਾ।
ਬਾਬਾ ਜੀ, ਅਸੀਂ ਧੰਨ ਹੋ ਗਏ, ਤੁਸੀਂ ਸਾਡੀ ਜ਼ਮੀਨ ਤੇ ਪੈਰ ਮਾਰਿਆ ਜੀ। ਆਜੋ ਜੀ, ਆਜੋ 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 ਆਜੋ, ਬਹਿ ਜਾਓ ਬਾਬਾ ਜੀ, ਆਜੋ ਜੀ, ਤਸ਼ਰੀਫ ਰੱਖੋ ਜੀ। ਆਜੋ ਮੁੰਡੇ, ਬਹਿ ਜਾ ਤੂੰ ਵੀ। ਬਾਬਾ ਜੀ, ਅਸੀਂ ਤਾਂ ਧੰਨ ਹੋ ਗਏ, ਤੁਸੀਂ ਸਾਡੇ ਜ਼ਮੀਨ ਚ ਆਏ।
ਅਸ਼ੀਰਵਾਦ ਬੱਚਾ।
ਚਲੋ ਫਿਰ ਬਾਪੂ ਜੀ ਮੈਂ ਚੱਲਦਾ ਜੀ, ਮੈਂ ਬਾਬਾ ਜੀ ਨੂੰ ਇੱਥੇ ਲਿਆਂਦਾ, ਤੁਸੀਂ ਫਿਰ ਕਰੋ ਬਾਬਾ ਜੀ ਨਾਲ ਗੱਲਬਾਤ, ਮੈਨੂੰ ਘਰੇ ਜ਼ਰੂਰੀ ਕੰਮ ਹੈਗਾ, ਮੈਂ ਘਰੇ ਜਾ ਆਇਆ।
ਹਾਂਜੀ ਹਾਂਜੀ, ਅਸੀਂ ਕਰਦੇ ਹਾਂ। ਠੀਕ ਹੈ ਜੀ, ਮੈਂ ਆਪਦੇ ਮੁੰਡੇ ਨੂੰ ਸੱਦ ਲੈਣਾ। ਉਹ ਆ ਜਾ ਓਏ, ਓ ਛੋਰਾ।
ਲੈ ਲੈ ਆਇਆ ਪਖੰਡੀ ਸਾਧ ਨੂੰ ਬਾਪੂ। ਚੱਲ ਕਰਦੇ ਆਂ ਇਹਦੇ ਨਾਲ ਜਾ ਕੇ ਗੱਲ।
ਆ ਆਇਆ ਪੁੱਤਰਾ, ਬਾਬਾ ਜੀ ਆਇਆ, ਬਾਬਾ ਜੀ ਦੇ ਨਮਸਕਾਰ ਕਰੋ ਬਾਬਾ ਜੀ ਨੂੰ।
ਆਇਆ ਬਾਬਾ ਤੇਰਾ। ਕਿਵੇਂ ਬਾਬਾ?
ਵਧੀਆ ਜੀ। ਬੱਚਾ ਚਾਹ ਨਹੀਂ ਲੈ ਕੇ ਆਇਆ ਘਰੋਂ?
ਬਾਬਾ ਤੈਨੂੰ ਕੋਈ ਨੀ ਚਾਹ ਵੀ ਪਿਆਵਾਂਗੇ ਵਧੀਆ, ਤੇ ਕੇਰਾਂ ਯਾਰ ਸਾਡੇ ਬਾਪੂ ਦੀ ਇੱਛਾ ਪੂਰੀ ਕਰ, ਇਹਨੂੰ ਦੱਸ ਯਾਰ ਬੋਰ ਅਸੀਂ ਕਿੱਥੇ ਲੱਗ ਗਏ ਵਾਹਣ ਦੇ ਵਿੱਚ।
ਹੂੰ ਹੂੰ ਹਾਂ,
ਚਲੋ ਬੱਚਾ ਚਲੋ।
ਆਜੋ ਆਜੋ ਬਾਬਾ ਜੀ,
ਆ ਜਾਓ ਆ ਜਾਓ। ਬਾਬਾ ਯਾਰ ਸਾਡਾ ਤਾਂ ਇਰਾਦਾ ਇਹ ਸੀਗਾ ਵੀ ਇੱਥੇ ਨਾ ਇਹਦਾ ਕੋਠਾ ਬਣਿਆ ਹੋਇਆ ਤੇ ਬੋਰ ਆਪਾਂ ਇੱਥੇ ਕਰ ਲਈਏ।
ਨਹੀਂ ਨਹੀਂ ਬੱਚਾ, ਤੁਹਾਨੂੰ ਮਹਾਂਪੁਰਖ ਦੱਸਣਗੇ ਕਿ ਕਿੱਥੇ ਬੋਰ ਹੋਣਾ।
ਚੱਲ ਚੱਲ ਕੋਈ ਨੀ ਆਓ, ਕੋਈ ਨੀ ਕੋਈ ਨੀ ਆ ਜਾਓ।
ਮਹਾਂਪੁਰਖ ਦੀ ਸੁਣੋ ਜੀ।
ਏ ਬੜਮ ਬੜਮ ਛਾ, ਏ ਬੜਮ ਬੜਮ ਛਾ, ਏ ਬੜਮ ਬੜਮ ਛਾ।
ਉਹ ਬਾਬਾ ਵਿਚਾਲੇ ਆ ਗਏ ਯਾਰ ਵਾਹਣ।
ਤੂੰ ਚੁੱਪ ਕਰ ਬੱਚਾ,
ਉਹ ਬਾਬਾ ਚੁੰਡ ਚੁੰਡ ਤੇ ਦੱਸ ਯਾਰ
ਉਹ ਪੁੱਤਰਾ ਕੋਈ ਠੰਡਾ ਰਹਿ, ਕੋਈ ਗੱਲ ਨਹੀਂ।
ਤੂੰ ਚੁੱਪ ਕਰ ਬੱਚਾ।
ਬਾਬਾ ਜੀ ਜਿਵੇਂ ਕਹਿੰਦੇ ਆਪਾਂ ਉਵੇਂ ਕਰਾਂ।
ਬੜਮ ਬੜਮ ਛਾ, ਬੜਮ ਬੜਮ ਛਾ,
ਉਹ ਬਾਪੂ ਖਾਲਾ ਕਿੱਧਰ ਦੀ ਪਾਵਾਂਗੇ?
ਕੋਈ ਗੱਲ ਨਹੀਂ, ਸਾਰਾ ਕੁਝ ਬਾਬਾ ਜੀ ਆਪ ਦੱਸਣਗੇ ਸਾਰਾ ਕੁਛ।
ਬੜਮ ਬੜਮ ਛਾ। ਬੱਚਾ ਇੱਥੇ ਬੋਰ ਹੋਊਗਾ, 250 ਫੁੱਟ ਤੇ ਬੋਰ ਕਰ ਦੋ ਇੱਥੇ।
ਉਹ ਬਾਬਾ ਯਾਰ 250-250 ਫੁੱਟ ਤੇ ਸਾਡੇ ਅੱਗੇ ਖੜ ਕੇ ਬੋਰ, 550 ਫੁੱਟ ਤੇ ਨਾ ਵਧੀਆ ਪਾਣੀ ਆ ਮਿੱਠਾ ਆ, ਸਾਡੇ ਆਂਢ ਗੁਆਂਢ ਲੱਗੇ ਵੇ ਆ।
ਪੁੱਤਰਾ ਬਾਬਾ ਜੀ ਕਹਿ ਰਹੇ ਆ ਤਾਂ ਕੋਈ ਸੋਚ ਸਮਝ ਕੇ ਕਹਿਣਗੇ।
ਬੱਚਾ ਇੱਥੇ ਬੋਰ ਹੋਊਗਾ, ਇੱਥੇ ਤੁਹਾਡਾ ਪਾਣੀ ਚੱਕੂਗਾ।
ਕਿੰਨੇ ਫੁੱਟ ਤੇ?
250 ਫੁੱਟ ਤੇ ਕਰ ਦੋ ਬੱਚਾ।
ਜੇ ਕੋਈ ਬੋਲ ਰਹੇ ਬਾਬਾ ਜੀ ਕੋਈ ਸੋਚ ਸਮਝ ਕੇ ਬੋਲਣਗੇ।
ਉਹ ਬਾਪੂ 250 ਫੁੱਟ ਤੇ ਅੱਗੇ ਖੜ ਗਏ ਨਾ ਆਪਣੇ, ਹੁਣ ਆਏ ਤਾਂ ਹੈ ਨਹੀਂ ਪਾਣੀ ਦਾ ਲੈਵਲ ਹੋਰ ਤਾਂ ਆ ਜਾਊਗਾ।
ਹੁਣ ਤੁਸੀਂ ਦੱਸੋ ਬਾਬਾ ਜੀ,
ਬੱਚਾ ਇੱਥੇ ਬੋਰ ਹੋਊਗਾ, ਪਾਣੀ ਮੈਨੂੰ ਦਿਖ ਗਿਆ, ਪਾਣੀ ਇੱਥੇ ਹੈਗਾ। 250 ਫੁੱਟ ਤੇ ਬੋਰ ਕਰ ਦੋ, ਪਾਣੀ ਇੱਥੇ ਇੰਨਾ ਸ਼ੁੱਧ ਪਾਣੀ ਆਊਗਾ ਨਾ।
ਸਾਲਾ ਪਖੰਡੀ ਸਾਧ। ਚੱਲ ਕੋਈ ਨਹੀਂ ਕਰਦੇ ਆ ਇਹਦਾ ਹੱਲ।
ਤੁਸੀਂ ਮੇਰੇ ਮੁੰਡੇ ਦਾ ਬੁਰਾ ਨਹੀਂ ਮੰਨਣਾ, ਠੀਕ ਹੈ ਜੀ? ਇੱਥੇ ਕਰਾਂਗੇ ਆਪਾਂ ਬੋਰ। ਚਲੋ ਜੀ ਆਇਓ, ਚਾਹ ਪਾਣੀ ਪੀਂਦੇ ਆ ਜੀ, ਆਜੋ।
ਕੋਈ ਨਹੀਂ ਬੱਚਾ,
ਕੋਈ ਨਹੀਂ ਕੋਈ ਨਹੀਂ ਬਾਪੂ, ਸਾਧ ਵੀ ਯਾਦ ਹੀ ਕਰੂਗਾ ਅੱਜ ਵਾਲੀ ਚਾਹ ਨੂੰ।
ਬਾਬਾ ਜੀ ਆ ਗਈ ਚਾਹ ਬਾਬਾ ਜੀ, ਕੋਈ ਗੱਲ ਨਹੀਂ,
ਲਓ ਜੀ ਚਾਹ ਪੀਓ,
ਦੇ ਮੁੰਡੇ ਚਾਹ।
ਲਿਆਓ ਬੱਚਾ।
ਮੈਂ ਇੱਥੇ ਪਾ ਕੇ ਦਿੰਦਾ।
ਆਜੋ ਜੀ। ਲਓ ਬਾਬਾ ਜੀ ਚਾਹ ਪੀਓ ਜੀ,
ਲਓ ਜੀ ਚਾਹ ਛਕੋ।
ਪੀਓ ਜੀ ਪੀਓ।
ਲੈ ਬਾਪੂ ਤੂੰ ਵੀ ਪੀ ਲੈ।
ਪੀ ਲੈਣ ਪੁੱਤ।
ਬਾਬਾ ਜੀ ਫਿਰ 250 ਫੁੱਟ ਤੇ ਪੂਰਾ ਵਧੀਆ ਪਾਣੀ ਨਿਕਲੂਗਾ ਜੀ ਮਿੱਠਾ,
ਵਧੇਗਾ ਵਧੇਗਾ ਬੱਚਾ, ਸ਼ਹਿਦ ਵਰਗਾ ਪਾਣੀ ਨਿਕਲੂਗਾ 250 ਫੁੱਟ ਤੇ, ਪੂਰਾ ਮਿੱਠਾ ਵਧੇਗਾ ਪਾਣੀ ਨਿਕਲੂਗਾ ਬੱਚਾ 250 ਫੁੱਟ ਤੇ।
ਪੂਰਾ ਮਿੱਠਾ 250 ਫੁੱਟ ਤੇ।
ਬਾਬੇ ਕਹੀ ਜਾਂਦੇ ਤੈਨੂੰ, ਤੂੰ ਬੇਚਿੰਤ ਰਹਿ।
ਖਾਰਾ ਤਾਂ ਨਹੀਂ ਨਿਕਲਦਾ?
ਨਹੀਂ ਨਹੀਂ ਬੱਚਾ, ਸ਼ਹਿਦ ਵਰਗਾ ਪਾਣੀ ਨਿਕਲੂਗਾ।
ਪੂਰਾ ਮਿੱਠਾ ਹੈ। ਚਲੋ ਜੀ ਚਾਹ ਛਕੋ ਤੁਸੀਂ ਪਹਿਲਾਂ।
ਹਾਂ ਬੱਚਾ।
ਬਾਬਾ ਜੀ ਕਹਿੰਦੇ ਤਾਂ ਹੋ ਸਕਦਾ ਜੀ।
ਆ ਕੀ ਬੱਚਾ, ਚਾਹ 'ਚ ਮਿੱਠਾ ਨਹੀਂ ਪਾਇਆ?
ਨਹੀਂ ਨਹੀਂ ਪਾਇਆ ਬਾਬਾ ਜੀ, ਮਿੱਠੀ ਹੈ ਚਾਹ।
ਨਹੀਂ ਨਹੀਂ ਹੈਗਾ ਜੀ।
ਚਾਹ 'ਚ ਮਿੱਠਾ ਹੈ ਨਹੀਂ ਬੱਚਾ, ਤੂੰ ਬਾਬੇ ਨਾਲ ਜ਼ਬਾਨ ਨਾ ਲੜਾ।
ਨਹੀਂ ਨਹੀਂ ਬਾਬਾ ਜੀ ਉਰੇ ਆਓ, ਵਿਖਾਵਾਂ ਤੁਹਾਨੂੰ ਮੈਂ ਮਿੱਠਾ ਜੀ।
ਤੇ ਬੱਚਾ ਜਦੋਂ ਮਿੱਠਾ ਹੀ ਹੈ ਨਹੀਂ, ਤੂੰ ਕੀ ਵਿਖਾਏਂਗਾ?
ਨਹੀਂ ਨਹੀਂ ਹੈਗਾ ਜੀ ਮਿੱਠਾ ਵਿੱਚ, ਖੰਡ ਪਾ ਕੇ ਲਿਆਂਦੀ ਆ ਮੈਂ।
ਵਿਖਾ ਬੱਚਾ।
ਆਹ ਵੇਖੋ ਜੀ, ਆਹ ਵੇਖੋ ਜੀ ਕਿੰਨੀ ਖੰਡ ਥੱਲੇ।
ਇਹ ਬੱਚਾ ਮੈਨੂੰ ਥੱਲੇ ਪਈ ਖੰਡ ਦਾ ਕੀ ਪਤਾ?
ਤੇ ਬਾਬਾ ਜਦੋਂ ਤੈਨੂੰ 2.5 ਇੰਚ ਦੇ ਕੱਪ ਦੇ ਵਿੱਚ ਥੱਲੇ ਪਈ ਖੰਡ ਦਾ ਨਹੀਂ ਪਤਾ ਲੱਗਾਗਾ, ਤੇ ਫਿਰ ਤੈਨੂੰ 250 ਫੁੱਟ ਤੇ ਮਿੱਠੇ ਪਾਣੀ ਦਾ ਕਿਵੇਂ ਪਤਾ ਲੱਗਾ? ਬਾਪੂ ਫੜ ਲੈ ਪਖੰਡੀ ਸਾਧ ਨੂੰ।
No, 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 no.
ਛੱਡ ਦਿਓ ਬੱਚਾ।
ਨਹੀਂ ਨਹੀਂ, ਤੈਨੂੰ ਪਹਿਲਾਂ ਮਿੱਠਾ ਪਾਣੀ ਨਾ ਚੈੱਕ ਕਰਾ ਦਈਏ, ਮਿੱਠਾ ਪਾਣੀ ਨਾ ਚੈੱਕ ਕਰਾ ਦਈਏ ਤੈਨੂੰ।
ਓਏ ਛੱਡ ਦਿਓ ਬੱਚਾ। ਓਏ ਛੱਡ ਦੋ ਬੱਚਾ, ਅੱਜ ਤੋਂ ਬਾਅਦ ਚ ਨਹੀਂ ਆਉਂਦਾ।
ਫੜ ਲੈ ਬਾਪੂ, ਫੜ ਲੈ ਬਾਪੂ।
ਓਏ ਇੱਕ ਵਾਰੀ ਛੱਡ ਦੋ ਬੱਚਾ, ਅੱਜ ਤੋਂ ਬਾਅਦ ਚ ਨਹੀਂ।